ਮੇਰਾ ਪਿੰਡ ਆਪਣੇ ਪਿੰਡ ਹਜ਼ਾਰ ਨਗਰ ਜੀ, ਗੁਰਮੇਜ ਸਿੰਘ ਮੇਰਾ ਨਾਂ ਜੇ, ਸਨ ਆਫ ਗੁਰਦੀਪ ਸਿੰਘ ਜੀ। ਤੇ ਮੇਰੇ ਕੋਲ 2.25 ਕਿੱਲੇ ਸਾਡੀ ਪੈਲੀ ਹੈ ਤੇ ਮੈਂ ਕੁਝ ਦਿਨ ਪਹਿਲਾਂ, ਕੋਈ 5 ਦਿਨ ਪਹਿਲਾਂ ਆਪਣੇ ਸਪਰੇਅ ਲਿਆਂਦੀ ਸੀ ਆਪਣੇ ਨਿਊ ਰੰਧਾਵਾ ਖੇਤੀ ਸਟੋਰ ਤੋਂ, ਆਪਣੇ ਪਿੰਡ ਤੋਂ ਹੀ, ਹਰਦੋਸ਼ਨੀ ਰੋਡ ਤੋਂ। ਤੇ ਉਹਨਾਂ ਮੈਨੂੰ ਦੋ ਦਵਾਈਆਂ ਦਿੱਤੀਆਂ ਨੇ, ਇੱਕ ਟਿੱਡੇ ਦੀ ਤੇ ਇੱਕ ਤਿਲਟ ਦੀ। ਜਿਹੜੀ ਟਿੱਡੇ ਦੀ ਦਵਾਈ ਦਿੱਤੀ, ਉਹਨਾਂ ਮੈਨੂੰ ਪਿਆ ਕੇ ਦਿੱਤੀ ਹੈ। ਜਿਹੜੀ ਟਿੱਡੇ ਦੀ ਦਵਾਈ ਦਿੱਤੀ, ਉਹ ਮੈਨੂੰ ਉਹਨਾਂ ਨੇ ਖੋਲ੍ਹ ਕੇ ਦਿੱਤੀ ਹੈ, ਖੁੱਲ੍ਹੀ ਦਿੱਤੀ ਹੈ, ਵੀ ਓਪਨ ਸ਼ੀਸ਼ੀ 'ਚ ਦਿੱਤੀ ਹੈ, ਲਿਮਕੇ ਵਾਲੀ 'ਚ। ਉਹ ਮੈਂ ਲਿਆ ਕੇ ਜਦੋਂ ਸਪਰੇਅ ਕਰਾਈ ਹੈ, ਉਹ ਸਪਰੇਅ ਕਰਾਉਣ ਤੋਂ ਬਾਅਦ ਮੇਰਾ ਅਗਲੇ ਦਿਨ ਹੀ ਝੋਨਾ ਜਿਹੜਾ ਡੈਮੇਜ ਹੋ ਗਿਆ, ਸਾਰਾ ਸੁੱਕਣਾ ਸ਼ੁਰੂ ਹੋ ਗਿਆ। ਫਿਰ ਮੈਂ ਉਹਦੇ ਕੋਲ ਗਿਆ ਵਾਂ, ਉਹਨੂੰ ਮੈਂ ਜਾ ਕੇ ਪੁੱਛਿਆ ਵੀ ਆਹ ਗੱਲ ਆ। ਉਹਨੇ ਬਸ ਮੈਨੂੰ ਇਹੀ ਕਹੀ ਗਿਆ, ਪਾਣੀ ਰੱਖ, ਪਾਣੀ ਰੱਖ ਥੱਲੇ, ਕੋਈ ਨਹੀਂ ਠੀਕ ਹੋ ਜਾਏਗਾ। ਪਰ ਉਹ ਪਾਣੀ ਮੇਰੇ ਰੱਖਣ ਦੇ ਬਾਵਜੂਦ ਵੀ ਉਹਨੇ 5 ਦਿਨ ਮੇਰੇ ਲੰਘਾ ਦਿੱਤੇ ਆ, ਪਰ ਇਹ ਝੋਨਾ ਨਹੀਂ ਪੈੜਾਂ 'ਤੇ ਆਇਆ। ਅਤੇ ਮੈਂ ਬਸ ਇਹੀ ਚਾਹੁੰਦਾ ਵੀ ਮੈਨੂੰ ਇਨਸਾਫ ਦਿੱਤਾ ਜਾਏ ਅਤੇ ਮੇਰੀ ਫਸਲ ਦਾ ਜੋ, ਮੈਂ ਛੋਟਾ ਕਿਸਾਨ ਆ, ਮੇਰਾ ਇਹੋ ਸਹਾਰਾ ਮੇਰਾ, ਇੰਨੀ ਕੁ ਮੇਰੇ ਕੋਲ ਪੈਲੀ ਆ, ਇਹਦੇ ਸਿਰ 'ਤੇ ਮੇਰਾ ਸਾਰਾ ਪਰਿਵਾਰ ਚੱਲ ਰਿਹਾ। ਅਤੇ ਪੈਲੀ ਮੇਰੀ 2.25 ਕਿੱਲੇ ਆ, ਜਿਹਦੇ ਵਿੱਚੋਂ 2 ਕਿੱਲੇ ਤੇ 2 ਕਨਾਲ ਮੇਰਾ ਝੋਨਾ ਵਾ ਅਤੇ ਅੱਧੇ ਕੁ ਕਨਾਲ ਵਿੱਚ ਥੋੜ੍ਹਾ ਪੱਠੇ ਵੀ ਹੈਗੇ ਆ। ਅਤੇ ਉਹ ਸਰ ਕੋਈ ਪੱਲਾ ਹੀ ਨਹੀਂ ਫੜਾਉਂਦਾ ਪਿਆ, ਉਹ ਕਹਿੰਦਾ ਬਸ ਆਹੀ ਪਾਣੀ ਰੱਖ, ਠੀਕ ਹੋ ਜਾਏਗਾ। ਉਹ ਅਜੇ ਬਸ ਉਹਨੇ ਨਹੀਂ ਕੋਈ ਗੱਲਬਾਤ ਨਹੀਂ ਕੋਈ ਅਜੇ ਸ਼ਿਕਾਇਤ ਨਹੀਂ ਕੀਤੀ। ਹਾਂਜੀ ਹਾਂਜੀ, ਹੁਣ ਅਸੀਂ ਜਾਣਾ, ਅਸੀਂ ਪਹਿਲਾਂ ਉਹਦੀ ਸਲਾਹ ਲਈ ਆ, ਹੁਣ ਉਹਨੇ ਨਹੀਂ ਗੱਲ ਗਏ, ਫਿਰ ਹੁਣ ਅਸੀਂ ਇੱਦਾਂ ਵੀ ਹਾਂ ਖੇਤੀਬਾੜੀ ਨੂੰ ਅਸੀਂ ਸ਼ਿਕਾਇਤ ਕਰਾਂਗੇ ਜਾ ਕੇ।
ਨਿਊ ਰੰਧਾਵਾ ਹੈਗਾ ਜੀ ਕਿਸਾਨ ਖੇਤੀ ਸੈਂਟਰ। ਕੋਈ ਦਵਾਈ ਗਲਤ ਨਹੀਂ ਦਿੱਤੀ ਜੀ। ਦਵਾਈ ਇਹਦੇ ਕੋਲ ਉੱਥੋਂ ਜੋ ਕੁਝ ਹੋਇਆ, ਇਹਦੇ ਕੋਲੋਂ ਉੱਥੋਂ ਬੰਬੀ ਵਾਲੇ ਅੰਦਰੋਂ ਹੋਇਆ, ਇਹਨੇ ਜਾ ਕੇ ਰੱਖੀ ਹੋਏਗੀ, ਮੈਨੂੰ ਨਹੀਂ ਪਤਾ ਉੱਥੋਂ ਕਿਸੇ ਚੇਂਜ ਕੀਤੀ ਹੈ ਜਾਂ ਕੀ। ਇੱਥੋਂ ਦਵਾਈ ਜਿਹੜੀ ਮੈਂ ਦਿੱਤੀ ਹੈ ਤੇ ਉਹਦੇ ਕੋਲ ਦੋਵੇਂ ਸ਼ੀਸ਼ੀਆਂ ਹੈਗੀਆਂ, ਉਹ ਜਿੱਥੇ ਮਰਜ਼ੀ ਚੈੱਕ ਕਰਾ ਲੇ। ਦਵਾਈ ਕੋਈ ਨਹੀਂ ਗਲਤ ਦਿੱਤੀ। ਇੱਕ ਆਪਣਾ ਟੋਰੋ 10 ਦਿੱਤੀ ਆ ਟਿੱਡੇ ਵਾਸਤੇ ਤੇ ਇੱਕ ਇਹਨੂੰ ਦਿੱਤੀ ਆ ਇਲੈਕਸ਼ਨ ਉੱਤਮ ਵਾਲਿਆਂ ਦੀ।
ਖੁੱਲੀ ਡੱਬੀ 'ਚ ਪਾਈ ਤੁਸੀਂ ਉਸ
ਉਹ ਦਵਾਈ ਹੁਣ ਜਿਹੜੀ 5 ਕਿੱਲੇ ਦੀ ਖੋਲ ਕੇ ਹੀ ਦੇਣੀ ਆ ਜੀ। 5 ਕਿੱਲੇ ਦੀ ਜਾਨ ਲੈ ਜਾਂਦਾ 5 ਕਿੱਲੇ ਹੀ।
ਤੁਹਾਡਾ ਮਤਲਬ ਨਾਲ ਸਪਰੇਅ ਗਲਤ ਕਰ ਲਈ?
ਇਹਨਾਂ ਆਪ ਉੱਥੇ ਇਹਦੇ ਕੋਲ ਬੰਬੀ ਵਾਲੇ ਅੰਦਰ ਰੱਖੀ ਆ ਇਹਨੇ। ਹੁਣ ਮੈਨੂੰ ਨਹੀਂ ਪਤਾ ਉੱਥੇ ਕੋਈ ਚੇਂਜ ਕਰ ਗਿਆ ਜਾਂ ਇਹਦੇ ਕੋਲ ਪਹਿਲਾਂ ਕੋਈ ਪਈ ਹੋਏ ਤੇ ਘਰੋਂ ਇਹਨੇ ਤੀਜੀ ਦਵਾਈ ਪਾਈ ਆ ਕੋਈ।
ਤੇ ਤੁਹਾਡਾ ਪੈਸਟੀਸਾਈਡ ਦਾ ਲਾਇਸੈਂਸ ਹੈ ਤੁਹਾਡੇ ਕੋਲ?
ਹੈਗਾ।
ਕਿੱਥੇ ਆ?
ਕੋਲ ਹੀ ਹੈ।
ਕਿੱਥੇ ਆ? ਦਿਖਾਓ।
ਦਿਖਾ ਦਾਂਗੇ ਜੀ, ਮਹਿਕਮੇ ਵਾਲਿਆਂ ਨੂੰ ਵਿਖਾ ਦਾਂਗੇ।
ਮਹਿਕਮੇ ਨੂੰ।
ਤੂੰ ਮਹਿਕਮੇ ਵਾਲਿਆਂ ਨੂੰ ਵਿਖਾ ਦਾਂਗੇ ਜਦੋਂ ਹੋਣਗੇ ਮਹਿਕਮੇ ਵਾਲੇ। ਕੋਈ ਮਹਿਕਮੇ ਵਾਲਿਆਂ ਨੂੰ ਵੀ ਲੈ ਆਏ, ਆਖਣ ਡਿਆ ਕੱਲ੍ਹ ਦਾ ਭੱਜ।
ਦਵਾਈਆਂ ਇੱਦਾਂ ਥੋੜ੍ਹੀ ਹੁੰਦੀਆਂ, ਬਕਾਇਦਾ ਉੱਪਰ ਸਟੋਰ ਤੋਂ ਬੰਦਾ ਹੁੰਦਾ ਆਪਣਾ ਸੇਲਮੈਨ ਬੜਾ ਰੱਖਿਆ ਹੁੰਦਾ, ਕਾਊਂਟਰ ਬਣੇ ਹੁੰਦੇ, ਇੱਦਾਂ ਥੋੜ੍ਹਾ ਹੁੰਦਾ ਵੀ ਇੱਦਾਂ ਤੁਸੀਂ ਆਹ ਖਲਾਰਾ ਜਿਹਾ ਪਾਇਆ ਦੇ ਵਿੱਚ ਹੀ।
ਤੇ ਆਹ ਕਾਊਂਟਰ ਨਹੀਂ ਗਾ ਬਣਿਆ?
ਕੀ ਇਸ ਦਵਾਈ ਦੇ ਇਹ ਕਾਊਂਟਰ।
ਕੀ ਹੈ? ਆਹ ਪੇਟੀਆਂ ਪਈਆਂ, ਆਹ ਪੇਟੀਆਂ ਪਈਆਂ।
ਸੇਲਮੈਨ ਕਿੱਥੇ ਤੁਹਾਡਾ?
ਸੇਲਮੈਨ ਵੀ ਹੈਗਾ ਨਾਲ ਹੀ। ਉਹ ਲਾਇਸੈਂਸ ਦੇ ਉੱਤੇ ਦਿਆਂਗੇ ਤੁਹਾਨੂੰ।
ਲਾਇਸੈਂਸ ਤਾਂ ਇੱਥੇ ਸੇਲਮੈਨ ਬੈਠਾ ਹੋਣਾ ਚਾਹੀਦਾ ਸਰਦਾਰ ਜੀ।
ਇੱਥੇ ਹੀ ਹੈ।
ਕਿੱਥੇ ਆ?
ਇੱਥੇ ਹੀ ਹੈ। ਲਾਇਸੈਂਸ ਹੈ, ਲਾਇਸੈਂਸ ਤੋਂ ਬਗੈਰ ਥੋੜ੍ਹਾ ਵਾ ਜੀ।
ਡਿਸਪਲੇ ਕਿਉਂ ਨਹੀਂ ਕੀਤਾ ਗਿਆ? ਕਾਰਨ ਕੀ ਡਿਸਪਲੇ ਨਾ?
ਕਦਾ?
ਬਾਹਰ ਡਿਸਪਲੇ ਕਿਉਂ ਨਹੀਂ ਕੀਤਾ ਗਿਆ?
ਸਾਰੇ ਲਾਇਸੈਂਸ ਲੱਗੇ ਕਿਤੇ? ਦੱਸੋ ਕਿੱਥੇ ਲੱਗੇ?
ਗੁਲਾਬ ਸਾਰੇ ਲੱਗੇ ਨੇ ਬਾਹਰ।
ਕਿਤੇ ਨਹੀਂ ਲੱਗੇ ਜੀ।
ਬਣਾ ਕੇ ਲਾਏ ਹੁੰਦੇ ਵੀ ਆਹ ਲਾਇਸੈਂਸ ਵਾ।
ਕਿਤੇ ਲੱਗੇ?
ਮੇਰਾ ਪਿੰਡ ਆਪਣੇ ਪਿੰਡ ਹਜ਼ਾਰ ਨਗਰ ਜੀ, ਗੁਰਮੇਜ ਸਿੰਘ ਮੇਰਾ ਨਾਂ ਜੇ, ਸਨ ਆਫ ਗੁਰਦੀਪ ਸਿੰਘ ਜੀ। ਤੇ ਮੇਰੇ ਕੋਲ 2.25 ਕਿੱਲੇ ਸਾਡੀ ਪੈਲੀ ਹੈ ਤੇ ਮੈਂ ਕੁਝ ਦਿਨ ਪਹਿਲਾਂ, ਕੋਈ 5 ਦਿਨ ਪਹਿਲਾਂ ਆਪਣੇ ਸਪਰੇਅ ਲਿਆਂਦੀ ਸੀ ਆਪਣੇ ਨਿਊ ਰੰਧਾਵਾ ਖੇਤੀ ਸਟੋਰ ਤੋਂ, ਆਪਣੇ ਪਿੰਡ ਤੋਂ ਹੀ, ਹਰਦੋਸ਼ਨੀ ਰੋਡ ਤੋਂ। ਤੇ ਉਹਨਾਂ ਮੈਨੂੰ ਦੋ ਦਵਾਈਆਂ ਦਿੱਤੀਆਂ ਨੇ, ਇੱਕ ਟਿੱਡੇ ਦੀ ਤੇ ਇੱਕ ਤਿਲਟ ਦੀ। ਜਿਹੜੀ ਟਿੱਡੇ ਦੀ ਦਵਾਈ ਦਿੱਤੀ ਉਹਨਾਂ ਮੈਨੂੰ ਪਿਆ ਕੇ ਦਿੱਤੀ ਹੈ, ਜਿਹੜੀ ਟਿੱਡੇ ਦੀ ਦਵਾਈ ਦਿੱਤੀ ਉਹ ਮੈਨੂੰ ਉਹਨਾਂ ਨੇ ਖੋਲ੍ਹ ਕੇ ਦਿੱਤੀ ਹੈ, ਖੁੱਲ੍ਹੀ ਦਿੱਤੀ ਹੈ, ਵੀ ਓਪਨ ਸ਼ੀਸ਼ੀ 'ਚ ਦਿੱਤੀ ਹੈ, ਲਿਮਕੇ ਵਾਲੀ 'ਚ। ਉਹ ਮੈਂ ਲਿਆ ਕੇ ਜਦੋਂ ਸਪਰੇਅ ਕਰਾਈ ਹੈ, ਉਹ ਸਪਰੇਅ ਕਰਾਉਣ ਤੋਂ ਬਾਅਦ ਮੇਰਾ ਅਗਲਾ ਦਿਨ ਹੀ ਝੋਨਾ ਜਿਹੜਾ ਡੈਮੇਜ ਹੋ ਗਿਆ, ਸਾਰਾ ਸੁੱਕਣਾ ਸ਼ੁਰੂ ਹੋ ਗਿਆ। ਫਿਰ ਮੈਂ ਉਹਦੇ ਕੋਲ ਗਿਆ ਵਾਂ, ਉਹਨੂੰ ਮੈਂ ਜਾ ਕੇ ਪੁੱਛਿਆ ਵੀ ਆਹ ਗੱਲ ਆ। ਉਹਨੇ ਬਸ ਮੈਨੂੰ ਇਹੀ ਕਹੀ ਗਿਆ, ਪਾਣੀ ਰੱਖ, ਪਾਣੀ ਰੱਖ ਥੱਲੇ, ਕੋਈ ਨਹੀਂ ਠੀਕ ਹੋ ਜਾਏਗਾ। ਪਰ ਉਹ ਪਾਣੀ ਮੇਰੇ ਰੱਖਣ ਦੇ ਬਾਵਜੂਦ ਵੀ ਉਹਨੇ 5 ਦਿਨ ਮੇਰੇ ਲੰਘਾਤੇ ਆ, ਪਰ ਇਹ ਝੋਨਾ ਨਹੀਂ ਪੈੜਾਂ 'ਤੇ ਆਇਆ। ਅਤੇ ਮੈਂ ਬਸ ਇਹੀ ਚਾਹੁੰਦਾ ਵੀ ਮੈਨੂੰ ਇਨਸਾਫ ਦਿੱਤਾ ਜਾਏ ਅਤੇ ਮੇਰੀ ਫਸਲ ਦਾ ਜੋ ਮੈਂ ਛੋਟਾ ਕਿਸਾਨ ਆ, ਮੇਰਾ ਇਹੋ ਸਹਾਰਾ ਮੇਰਾ, ਇੰਨੀ ਕੁ ਮੇਰੇ ਕੋਲ ਪੈਲੀ ਆ, ਇਹਦੇ ਸਿਰ 'ਤੇ ਮੇਰਾ ਸਾਰਾ ਪਰਿਵਾਰ ਚੱਲ ਰਿਹਾ। ਅਤੇ ਪੈਲੀ ਮੇਰੀ 2.25 ਕਿੱਲੇ ਆ, ਜਿਹਦੇ ਵਿੱਚੋਂ 2 ਕਿੱਲੇ ਅਤੇ 2 ਕਨਾਲ ਮੇਰਾ ਝੋਨਾ ਵਾ ਅਤੇ ਅੱਧੇ ਕੁ ਕਨਾਲ ਵਿੱਚ ਥੋੜ੍ਹਾ ਪੱਠੇ ਵੀ ਹੈਗੇ ਆ। ਅਤੇ ਉਹ ਸਰ ਕੋਈ ਪੱਲਾ ਹੀ ਨਹੀਂ ਫੜਾਉਂਦਾ ਪਿਆ, ਉਹ ਕਹਿੰਦਾ ਬਸ ਆਹੀ ਪਾਣੀ ਰੱਖ, ਠੀਕ ਹੋ ਜਾਏਗਾ। ਉਹ ਅਜੇ ਬਸ ਉਹਨੇ ਨਹੀਂ ਕੋਈ ਗੱਲਬਾਤ ਨਹੀਂ ਕੋਈ ਅਜੇ ਸ਼ਿਕਾਇਤ ਨਹੀਂ ਕੀਤੀ। ਹਾਂਜੀ, ਹੁਣ ਅਸੀਂ ਜਾਣਾ, ਅਸੀਂ ਪਹਿਲਾਂ ਉਹਦੀ ਸਲਾਹ ਲਈ ਆ, ਹੁਣ ਉਹਨੇ ਨਹੀਂ ਗੱਲ ਕਹੀ, ਫਿਰ ਹੁਣ ਅਸੀਂ ਇੱਦਾਂ ਵੀ ਹਾਂ ਖੇਤੀਬਾੜੀ ਨੂੰ ਅਸੀਂ ਸ਼ਿਕਾਇਤ ਕਰਾਂਗੇ ਜਾ ਕੇ।